ਲਾਰੇ ਕਦੋਂ ਤੋਂ ਲੱਗਦੇ ਆ ਰਹੇ ਆ? ਜਿਸ ਦਿਨ ਵੀ ਇੱਥੇ ਪਹੁੰਚਦੇ ਆ ਤਾਂ ਸਰਕਾਰਾਂ ਕਹਿ ਦਿੰਦੀਆਂ ਕਿ ਦੋ ਚਾਰ ਦਿਨ ਦਾ ਸਮਾਂ, ਅੱਜ ਫਲਾਣੇ ਦੇ ਕੋਲ ਚਿੱਠੀ ਪਹੁੰਚ ਗਈ ਆ, ਅੱਜ ਢਿੰਗੜੇ ਕੋਲ ਪਹੁੰਚ ਗਈ ਆ, ਪਰ ਅੱਜ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਇੱਕ ਸੌ ਇੱਕ ਦਿਨ ਹੋ ਗਿਆ ਇਹਨਾਂ ਭੈਣ ਭਰਾਵਾਂ ਨੂੰ ਗੇਟ 'ਚ ਬੈਠਿਆਂ। ਤਾਂ ਦੱਸ ਦਈਏ ਕਿ ਇਹ ਜੋ ਗੇਟ ਹੈ, ਇਹ ਸਿੱਖਿਆ ਭਵਨ ਦਾ ਗੇਟ ਹੈ ਔਰ ਮੋਹਾਲੀ 'ਚ ਹੈ। ਔਰ ਇਸ ਵੇਲੇ ਪੰਜਾਬ ਸਰਕਾਰ ਦੇ ਪਿੱਟ ਸਿਆਪੇ ਕਰਨ ਵਾਸਤੇ ਲਗਾਤਾਰ ਨੌਜਵਾਨੀ ਜੋ ਪੜ੍ਹੀ ਲਿਖੀ ਆ, ਉਹ ਦਰ-ਦਰ ਤੇ ਠੋਕਰਾਂ ਖਾ ਰਹੀ ਆ। ਹਰ ਜਗ੍ਹਾ ਧਰਨੇ ਲੱਗ ਰਹੇ ਆ। ਔਰ ਇਸ ਧਰਨਿਆਂ ਬਾਰੇ ਵੀ ਦੱਸ ਦਈਏ ਕਿ ਇਹ ਧਰਨਾ ਇੱਕ ਸੌ ਤੇ ਇੱਕ ਦਿਨ ਤੋਂ ਲੱਗਾ ਹੋਇਆ ਔਰ ਲਗਾਤਾਰ ਇਹ ਭੈਣਾਂ ਭਰਾਵਾਂ ਵੱਲੋਂ ਰਾਤ ਵੀ ਇੱਥੇ ਕੱਟੀ ਜਾ ਰਹੀ ਆ। ਗਾਹਾਂ ਸਰਦੀ ਸਟਾਰਟ ਹੈ, ਤਾਂ ਹੁਣ ਸਰਦੀ ਦਾ ਮੌਸਮ ਵੀ ਜਿਹੜਾ ਇੱਥੇ ਚੱਲੇਗਾ, ਤਾਂ ਪਤਾ ਨਹੀਂ ਸੁਣਵਾਈ ਹੋਵੇਗੀ ਜਾਂ ਨਹੀਂ। ਇਹਦੇ ਬਾਰੇ ਗੱਲਬਾਤ ਕਰਦੇ ਆ ਜੋ ਈਟੀਟੀ ਟੀਚਰ ਇੱਥੇ ਬਹਿ ਕੇ ਇੰਤਜ਼ਾਰ ਕਰ ਰਹੇ ਆ ਕਿ ਸਰਕਾਰ ਆਪਣੇ ਜੋ ਲਾਰੇ ਲਾਏ ਆ, ਜੋ ਵਾਅਦੇ ਕੀਤੇ ਆ, ਉਹ ਪੂਰੇ ਕਰਦੀ ਜਾਂ ਨਹੀਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਤੁਹਾਡੇ ਚੈਨਲ ਦਾ RIGHT ASiA ਦਾ ਵੀ ਬਹੁਤ-ਬਹੁਤ ਜਿਹੜਾ ਅ, ਧੰਨਵਾਦ ਜੀ। ਅ, ਤੁਸੀਂ ਅ, ਸਾਡੀ ਬੇਰੁਜ਼ਗਾਰਾਂ ਦੀ ਜਿਹੜੀ ਗੱਲ ਆ ਅ, ਆਮ ਲੋਕਾਂ ਦੇ ਵਿੱਚ ਤੇ ਅ, ਸਰਕਾਰੀ ਦਰਬਾਰੇ ਜਿਹੜਾ ਤੁਸੀਂ ਇਸ ਮੀਡੀਆ ਦੇ ਰਾਹੀਂ ਜਿਹੜੀ ਤੁਸੀਂ ਆਵਾਜ਼ ਆ ਸਾਡੀ ਲੈ ਕੇ ਜਾਂਦੇ ਹੋ, ਉਹਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
ਇਹ ਕੀ ਕਹਿੰਦੇ ਹੋ ਤੁਸੀਂ, ਤੁਹਾਨੂੰ ਸਰਕਾਰ ਆਸ਼ਵਾਸਨ ਦੇ ਰਹੀ ਆ, ਜਿਸ ਦਿਨ ਅਸੀਂ ਆਉਂਦੇ ਆ ਤੁਸੀਂ ਕਹਿੰਦੇ ਹੋ ਜੀ ਦੋ ਦਿਨ ਦਾ ਸਮਾਂ ਲੈ ਲਿਆ, ਇੱਕ ਦਿਨ ਦਾ ਲੈ ਲਿਆ, ਉਹ ਸਮਾਂ ਆਵੇਗਾ ਜਾਂ ਨਹੀਂ?
ਦੇਖੋ, ਅ, ਸਾਡੀ ਜਿਹੜੀ ਸੰਘਰਸ਼ ਤੇ ਟੇਕ ਰੱਖੀ ਹੋਈ ਆ, ਅ, ਸਮਾਂ ਤਾਂ ਜਿਹੜਾ ਸੰਘਰਸ਼ ਦੇ ਜ਼ਰੀਏ ਅਸੀਂ ਲੈ ਕੇ ਹੀ ਆਵਾਂਗੇ। ਆਪਣਾ ਸੁਨਹਿਰਾ ਭਵਿੱਖ ਬਣਾਉਣ ਦੇ ਲਈ ਤਾਂ ਅਸੀਂ ਇੱਥੇ ਸੜਕਾਂ ਦੇ ਉੱਪਰ ਜਿਹੜਾ ਦਰੀਆਂ ਵਿਛਾ ਕੇ ਸਾਰੇ ਭੈਣ ਭਰਾ ਦਿਨ ਰਾਤ ਇੱਥੇ ਬੈਠੇ ਰਹਿੰਦੇ ਆ। ਤੇ ਅ, ਹਮੇਸ਼ਾ ਜੇ ਗੱਲ ਕਰੀਏ ਸਰਕਾਰਾਂ ਦੀ, ਸਰਕਾਰ ਕੋਈ ਵੀ ਚੰਗੀ ਨਹੀਂ ਨਿਕਲੀ ਅੱਜ ਤੱਕ। ਆਮ ਲੋਕਾਂ ਦੇ ਉੱਪਰ ਜਿਹੜੇ ਹੱਕ ਮੰਗਦੇ, ਜਿਹੜੇ ਅ, ਬੇਰੁਜ਼ਗਾਰ ਹੋਣ ਜਾਂ ਮਜ਼ਦੂਰ ਜਾਂ ਕਿਸਾਨ, ਜਿੰਨੇ ਵੀ ਅ, ਆਮ ਲੋਕਾਈ ਹੈ ਜਿਹੜੀ, ਉਹਦੇ ਤੇ ਇਹਨਾਂ ਨੇ ਸਰਕਾਰਾਂ ਨੇ ਤਸ਼ੱਦਦ ਹਮੇਸ਼ਾ ਢਾਉਣਾ ਹੀ ਹੁੰਦਾ। ਤੇ ਪਰ ਉਸ ਦੇ ਵਿੱਚੋਂ ਹੀ ਜਿਹੜਾ ਸੰਘਰਸ਼ ਦਾ ਰਾਹ ਜਿਹੜਾ ਆਮ ਲੋਕ ਨੇ ਜਿਹੜੇ ਉਹ ਕੱਢ ਕੇ ਲੈ ਕੇ ਆਉਂਦੇ ਆ ਤੇ ਉਸ ਸੰਘਰਸ਼ ਦੇ ਜ਼ਰੀਏ ਜਿਹੜਾ ਆਪਣਾ ਅ, ਮ, ਸ- ਸੁਨਹਿਰਾ ਭਵਿੱਖ ਬਣਾਉਂਦੇ ਆ ਤੇ ਮੰਜ਼ਿਲ ਨੂੰ ਸਰ ਕਰਦੇ ਆ। ਸਰਕਾਰ ਤੋਂ ਅ, ਇਹੀ ਜਦੋਂ ਵੀ ਗੱਲ ਕਰਦੇ ਆ, ਉਹ ਕਹਿੰਦੇ ਸਾਨੂੰ ਇੰਨਾ ਸਮਾਂ ਚਾਹੀਦਾ, ਡਿਪਾਰਟਮੈਂਟ ਕਹਿੰਦਾ ਸਾਨੂੰ ਇੰਨਾ ਸਮਾਂ ਚਾਹੀਦਾ, ਉਦੋਂ ਤੱਕ ਜਿਹੜੀ ਤੁਹਾਡੀ ਫਾਈਲ ਆ ਜਾਂ ਜਿਹੜੀ ਤੁਹਾਡੀ ਭਰਤੀ ਆ ਅਸੀਂ ਪੂਰੀ ਕਰ ਦਵਾਂਗੇ। ਕਿਉਂਕਿ ਸਾਨੂੰ ਪਿਛਲੀ ਪੱਚੀ ਅਗਸਤ ਨੂੰ ਉਦੋਂ ਅ, ਗਰਮੀਆਂ ਦਾ ਟਾਈਮ ਆ, ਉਦੋਂ ਗਰਮੀਆਂ ਦੇ ਵੇਲੇ ਜਦੋਂ ਅਸੀਂ ਇੱਥੇ ਬੈਠੇ ਸੀਗੇ, ਅ, ਘੱਟੋ ਘੱਟ ਇੱਕ ਸੌ ਇੱਕ ਦਿਨ, ਅੱਜ ਇੱਕ ਸੌ ਇੱਕਵਾਂ ਦਿਨ ਆ ਜਿਹੜਾ ਇੱਥੇ ਬੈਠਿਆਂ ਨੂੰ ਸਾਨੂੰ ਹੋ ਗਿਆ। ਅ, ਹਮੇਸ਼ਾ ਸਰਕਾਰ ਅ, ਮੀਡੀਆ ਦੇ ਵਿੱਚ ਇਹ ਪ੍ਰਚਾਰ ਕਰਦੀ ਆ ਰਹੀ ਹੈ ਕਿ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਪਰ ਜਿਹੜੇ ਅਮ, ਦੂਸਰਾ ਪਾਸਾ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਦੂਜਾ ਪਾਸਾ ਜਿਹੜਾ ਦੂਜਾ ਪਹਿਲੂ ਉਹ ਹੋਰ ਹੁੰਦਾ, ਉਹ ਦੂਜਾ ਪਹਿਲੂ ਇਹੀ ਹੈ ਜਿਹੜੇ ਬੇਰੁਜ਼ਗਾਰ ਈਟੀਟੀ ਉਨਾਹਠ ਸੌ ਚੁਰਾਨਵੇਂ ਦੀ ਭਰਤੀ ਹੋ ਅਮ, ਆਈ ਨੂੰ ਤਿੰਨ ਸਾਲ ਤੋਂ ਉੱਪਰ ਹੋ ਗਏ, ਪਰ ਅਜੇ ਤੱਕ ਪੰਜਾਬ ਸਰਕਾਰ ਨੇ ਸਿਰਫ ਪੱਚੀ ਸੌ ਜਿਹੜੇ ਬੇਰੁਜ਼ਗਾਰ ਅਧਿਆਪਕਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਆ। ਉਹਨਾਂ ਨੂੰ ਜੁਆਇਨ ਕਰਿਆਂ ਨੂੰ ਵੀ ਅ, ਘੱਟੋ ਘੱਟ ਸੱਤ ਅੱਠ ਮਹੀਨੇ ਹੋ ਗਏ, ਪਰ ਅਜੇ ਤੱਕ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਅ, ਅ, ਬਾਕੀ ਬਚਦੀਆਂ ਜਿਹੜੀਆਂ ਪੋਸਟਾਂ ਨੇ ਉਹ ਪੂਰੀਆਂ ਨਹੀਂ ਕੀਤੀਆਂ।
ਤਾਂ ਹੁਣ ਕਿਵੇਂ ਵੇਖਦੇ ਹੋ, ਖੂਨ ਨਾਲ ਲਿਖ ਕੇ ਚਿੱਠੀਆਂ ਵੀ ਪਾ ਦਿੱਤੀਆਂ, ਐਸਡੀਐਮ ਸਾਹਿਬ ਖੁਦ ਆਏ ਸੀ, ਚਿੱਠੀ ਲੈ ਗਏ ਆ, ਕੀ ਉਹ ਖੂਨ ਨਾਲ ਲਿਖੀਆਂ ਚਿੱਠੀਆਂ ਦੇ ਵੀ ਧੂੰਏਂ ਹੀ ਸੇਕੇ ਜਾਣਗੇ?
ਬਿਲਕੁਲ ਹੀ, ਅ, ਗੱਲ ਤਾਂ ਫਿਰ ਇਹੀ ਆ, ਆਸ ਤਾਂ ਇਹੀ ਲਗਾਈ ਜਾ ਸਕਦੀ ਹੈ, ਕਿਉਂਕਿ ਕੋਈ ਉਹਦੇ ਤੇ ਜਦੋਂ ਕੋਈ ਹੱਲ ਹੀ ਨਹੀਂ ਨਿਕਲਿਆ। ਭਾਵੇਂ ਅਸੀਂ ਕੈਂਡਲ ਮਾਰਚ ਕੀਤੇ ਆ, ਕਿੰਨੀ ਵਾਰੀ ਬਹੁਤ ਜ਼ਿਆਦਾ ਇੱਥੇ ਇਕੱਠੇ ਵੀ ਹੋਏ, ਤਾਂ ਦਰਵਾਜ਼ੇ ਵੀ ਬੰਦ ਕੀਤੇ ਰੋਸ ਦੇ ਵਜੋਂ। ਅਸੀਂ ਬਹੁਤ ਸਾਰਾ ਕੁਝ ਰੋਸ ਦੇ ਵਜੋਂ ਹੀ, ਇਹ ਸਾਡੇ ਨਾਲ ਬੈਠੇ ਆ ਭੈਣ, ਇਹਨਾਂ ਨੇ ਆਪਦਾ ਬਲੱਡ ਦੇ ਕੇ, ਖੂਨ ਨਾਲ ਖਤ ਲਿਖ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਗੁਹਾਰ ਲਾਈ, ਇਹ ਬੇਨਤੀ ਕੀਤੀ ਕਿ ਸਾਨੂੰ ਇੰਨਾ ਸਮਾਂ ਹੋ ਗਿਆ, ਅਸੀਂ ਬੇਰੁਜ਼ਗਾਰੀ ਦੇ ਆਲਮ ਦੇ ਵਿੱਚੋਂ ਨਿਕਲ ਕੇ ਅੱਜ ਇੱਥੇ ਕਿੰਨਾ ਸਮਾਂ ਜਿਹੜਾ ਤਸ਼ੱਦਦ ਜਿਹੜਾ ਪੰਜਾਬ ਸਰਕਾਰ ਦਾ ਝੱਲਦੇ ਹੋਏ, ਕਿੰਨੇ ਟੈਸਟ ਕਲੀਅਰ ਕੀਤੇ, ਜੋ ਵੀ ਇਹਨਾਂ ਨੇ ਬੈਰੀਕੇਡ ਲਾਏ, ਜੋ ਵੀ ਫਿਲਟਰੇਸ਼ਨ ਇਹਨਾਂ ਨੇ ਲਾਈ, ਤਾਂ ਅਸੀਂ ਸਾਰੇ ਕਲੀਅਰ ਕੀਤੇ, ਤਾਂ ਉਸ ਤੋਂ ਬਾਅਦ ਵੀ ਅੱਜ ਰੁਜ਼ਗਾਰ ਨਹੀਂ ਮਿਲ ਰਿਹਾ। ਜਿਹੜੇ ਖੂਨ ਨਾਲ ਖਤ ਵੀ ਲਿਖ ਕੇ ਭੇਜਿਆ, ਉਹਦੇ ਤੇ ਵੀ ਇਹਨਾਂ ਦੇ ਵੱਲੋਂ ਕੋਈ ਵੀ ਜਿਹੜਾ ਪ੍ਰਤੀਕਰਮ ਸਰਕਾਰ ਦਾ ਕੋਈ ਵੀ ਨਹੀਂ ਆਇਆ।
ਤੇ ਪੰਜਾਬ ਸਰਕਾਰ ਦੇ ਚਰਚੇ ਆ, ਜਿਵੇਂ ਹੁਣ ਕਹਿੰਦੇ ਆ ਜੀ ਅਸੀਂ ਕੰਮ ਕਰੇ ਆ, ਵਿਕਾਸ ਕਰਿਆ ਤਾਂ ਅਸੀਂ ਜਿੱਤ ਗਏ ਆ, ਤਰਨ ਤਾਰਨ ਦੀ ਜਿਮਨੀ ਚੋਣ ਜਿੱਤੇ ਆ, ਤਾਂ ਕੀ ਤੁਸੀਂ ਵੇਖਦੇ ਹੋ ਕਿ ਤੁਹਾਡਾ ਵਿਰੋਧ ਜਿਹੜਾ ਉਹ ਕਿਤੇ ਨਾ ਕਿਤੇ ਜਾ ਕੇ ਛੁਪਾਇਆ ਗਿਆ, ਉਹਨੂੰ ਸਾਹਮਣੇ ਨਹੀਂ ਲਿਆਂਦਾ ਗਿਆ, ਜਾਂ ਕਿਸ ਤਰੀਕੇ ਨਾਲ ਇਹ ਚੋਣਾਂ ਹੁੰਦੀਆਂ ਵਾ, ਕੀ ਸਿਸਟਮ ਬਣਦਾ ਹੈ?
ਦੇਖੋ, ਜਿਹੜੀ ਗੱਲ ਵਿਰੋਧ ਛੁਪਾਉਣ ਦੀ ਆ, ਉਹ ਸਭ ਤੋਂ ਅਹਿਮ ਰੋਲ ਜਿਹੜਾ ਉਹ ਮੀਡੀਆ ਦਾ ਹੁੰਦਾ। ਅੱਜ ਦੇ ਹਾਲਾਤ ਦੇ ਵਿੱਚ ਇਹ ਵੀ ਜਿਹੜੀ ਸੈਂਟਰ ਦੀ ਸਰਕਾਰ ਆ, ਭਾਜਪਾ ਸਰਕਾਰ ਦੀਆਂ ਪਾਲਿਸੀਆਂ ਦੇ ਉੱਪਰ ਹੀ ਇਹ ਚੱਲਦੀ ਆ। ਐਵੇਂ ਜਿਹੜੇ ਲੋਕ ਨੇ, ਬੁੱਧੀਜੀਵੀ ਲੋਕ ਨੇ, ਉਹ ਐਵੇਂ ਨਹੀਂ ਕਹਿ ਰਹੇ ਕਿ ਇਹ ਬੀ ਟੀਮ ਆ। ਜਿਹੜਾ ਇਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਮੀਡੀਆ ਦੇ ਉੱਪਰ ਜਿਹੜੀ ਇਹਨਾਂ ਦੇ ਜਿਹੜਾ ਮੀਡੀਆ ਕਵਰੇਜ ਕਰ ਰਿਹਾ ਸੀਗਾ, ਲੋਕਾਂ ਦੇ ਜੋ ਵੀ ਮੁੱਦੇ ਸੀ ਉਹਨਾਂ ਨੂੰ ਉਠਾਉਂਦਾ ਸੀ, ਸਭ ਤੋਂ ਪਹਿਲਾਂ ਉਹਨਾਂ ਨੂੰ ਫੰਡਿੰਗ ਹੋਈ ਆ ਤੇ ਉਹਨਾਂ ਨੂੰ ਫੰਡਿੰਗ ਹੋਈ ਆ। ਅੱਜ ਚੁਣਿੰਦਾ ਕੁ ਚੈਨਲ ਨੇ ਜਿਹੜੇ ਅੱਜ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਨਹੀਂ ਸਾਰੇ ਅਲੱਗ ਕਿਸਮ ਦੀ ਗੱਲ ਕਰਨਗੇ। ਅੱਜ ਕਿ ਅਖਬਾਰ ਦੀ ਅੱਜ ਖਬਰ ਪੜ੍ਹ ਰਹੇ ਸੀਗੇ, ਜਿਹੜਾ ਪਿਛਲੇ ਦਿਨੀ ਜਿਹੜਾ ਰੋਡਵੇਜ਼ ਦਾ ਜਿਹੜਾ ਆਪਣੇ ਸਾਰੇ ਸਾਥੀਆਂ ਨੇ ਜਿਹੜਾ ਸੰਘਰਸ਼ ਕੀਤਾ, ਜੇਲ੍ਹਾਂ ਵੀ ਕੱਟ ਕੇ ਆਏ ਨੇ, ਉਹਦਾ ਇੱਕ ਦੂਸਰਾ ਪਾਸਾ ਇਸ ਤਰੀਕੇ ਦੇ ਨਾਲ ਖਬਰ ਲੱਗੀ ਪਈ ਆ ਕਿ ਇੰਨੇ ਇੰਨੇ ਪਿਛਲੇ ਇੰਨੇ ਸਾਲ ਦੇ ਵਿੱਚ ਆਪਣਾ ਰੋਡਵੇਜ ਵਾਲਿਆਂ ਨੇ ਇੰਨੀਆਂ ਹੜਤਾਲਾਂ ਕੀਤੀਆਂ ਨੇ, ਉਹਦੇ ਨਾਲ ਘੱਟੋ ਘੱਟ ਪਤਾ ਨਹੀਂ ਚੌਦਾਂ ਪੰਦਰਾਂ ਕਰੋੜ ਘਾਟਾ ਪਿਆ ਮਹਿਕਮੇ ਨੂੰ। ਪਰ ਜਦੋਂ ਇਹ ਰੈਲੀਆਂ ਤੇ ਬੱਸਾਂ ਲੈ ਕੇ ਜਾਂਦੇ ਨੇ ਤਾਂ ਜੇ ਉਦੋਂ ਉਦੋਂ ਨਹੀਂ ਘਾਟੇ ਪੈਂਦੇ, ਜਦੋਂ ਸ਼ਿੰਗਾਰ ਕੇ ਹਾਰ ਸ਼ਿੰਗਾਰ ਕਰਕੇ ਬੱਸਾਂ ਰੈਲੀਆਂ ਤੇ ਲੈ ਕੇ ਜਾਂਦੇ ਨੇ, ਸਰਕਾਰੀ ਆਪਣਾ ਇਹਨਾਂ ਤੇ ਆਮ ਆਦਮੀ ਪਾਰਟੀ ਦੀ ਰੈਲੀ ਹੁੰਦੀ ਆ, ਉਦੋਂ ਨਹੀਂ ਘਾਟੇ ਪੈਂਦੇ। ਜਦ ਕਿ ਜਿਹੜਾ ਮੀਡੀਆ ਜੋ ਉਹਨਾਂ ਨੇ ਖਬਰ ਉਸ ਤਰੀਕੇ ਦਿਖਾਉਣੀ ਹੁੰਦੀ ਆ, ਪਰ ਉਹ ਦਿਖਾਉਂਦੇ ਉਸ ਤਰੀਕੇ ਦੀ ਖਬਰ ਨੇ ਜਿਹੜਾ ਸਰਕਾਰ ਪ੍ਰਤੀ ਪੋਜ਼ਿਟਿਵ ਹੁੰਦੀ ਆ। ਤਾਂ ਇਸ ਕਰਕੇ ਜਿਹੜਾ ਮੀਡੀਆ ਦਾ ਅਹਿਮ ਰੋਲ ਮੰਨਿਆ ਜਾਂਦਾ ਹਰ ਇੱਕ ਸੰਘਰਸ਼ ਦੇ ਵਿੱਚ। ਤਾਂ ਜਿਹੜਾ ਹੁਣ ਅੱਜ ਦੀ ਘੜੀ ਜਿਹੜਾ ਮੀਡੀਆ ਉਹ ਕੁੰਭਕਰਨੀ ਨਹੀਂ ਸੁੱਤਾ ਪਿਆ, ਫੰਡਿੰਗ ਉਹਨਾਂ ਨੂੰ ਹੋ ਰਹੀ ਆ, ਉਹ ਸਾਡੇ ਜਿਹੜੇ ਮੁੱਦੇ ਨੇ ਉਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਲੈ ਕੇ ਨਹੀਂ ਜਾ ਰਹੇ। ਲੋਕਾਂ ਦੇ ਮੂੰਹਾਂ ਤੇ ਜਦੋਂ ਤੱਕ ਇਹ ਗੱਲ ਨਹੀਂ ਆਉਂਦੀ ਕਿ ਪੰਜਾਬ ਦੇ ਬੇਰੁਜ਼ਗਾਰ ਅਧਿਆਪਕ ਨੇ ਜਿਹੜਾ ਆਪਣਾ ਰੁਜ਼ਗਾਰ ਮੰਗਣ ਲਈ ਮੋਹਾਲੀ ਡੀਪੀਆਈ ਦਫ਼ਤਰ ਮੂਹਰੇ ਪਿਛਲੇ ਸੌ ਦਿਨ ਤੋਂ ਜਿਹੜਾ ਸੰਘਰਸ਼ ਕਰ ਰਹੇ ਨੇ, ਜਾਂ ਹੋਰ ਕੋਈ ਵੀ ਜਿਹੜੀ ਆਹ ਅਫੈਕਟਡ ਧਿਰ ਆ ਉਹ ਧਰਨਾ ਲਗਾ ਰਹੀ ਆ ਜਾਂ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੀ ਜਿਹੜੀ ਡਿਮਾਂਡ ਆ ਉਹ ਲੋਕਾਂ ਤੱਕ ਨਹੀਂ ਜਾ ਰਹੀ, ਸਰਕਾਰ ਤੱਕ ਜਾ ਰਹੀ ਆ, ਪਰ ਉਹ ਸਰਕਾਰ ਆ ਜਿਹੜੀ ਉਹਨੂੰ ਛੁਪਾਉਣ ਦੇ ਲਈ ਜਿਹੜਾ ਇਹਨਾਂ ਦਾ I T cell ਆ ਉਹ ਛੁਪਾਉਣ ਦੇ ਲਈ ਜਿਹੜਾ ਪੂਰਾ ਇੱਕ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਾ ਰਹੀ ਹੈ। ਇਸ ਕਰਕੇ ਜਿਹੜਾ ਉਸ ਮੁੱਦਿਆਂ ਨੂੰ ਬੜਾ ਇਹਨਾਂ ਨੇ ਬੜੇ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਪੈਸਾ ਖਰਚ ਕਰਕੇ ਹੋਰਡਿੰਗਾਂ ਲਗਾ ਰਹੇ ਨੇ ਹਰ ਕੰਮ ਤੇ। ਜਿਹੜਾ ਕੋਈ ਮਾੜਾ ਜਿਹਾ ਕੰਮ ਕਰਦੇ ਆ ਉਹਦੇ ਲਈ ਇਹ ਨਹੀਂ ਪਤਾ ਕਰੋੜਾਂ ਰੁਪਈਆ ਖਰਚ ਕੇ ਜਿਹੜੀ ਹੋਰਡਿੰਗ ਲਗਾ ਦੇਣਾ। ਆਪਦੇ ਕੰਮ ਦੀ ਚਰਚਾ ਇਸ ਹਿਸਾਬ ਨਾਲ ਕਰਦੇ ਆ ਕਿ ਜਿਹੜੇ ਇਹਨਾਂ ਦੀਆਂ ਗਲਤੀਆਂ ਨੇ ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਜੋ ਵੀ ਅੱਜ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਦੇ ਜ਼ਰੀਏ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਭਰਾ ਨੇ ਤੁਹਾਡੇ ਵਰਗੇ ਜਿਹੜੇ ਸਹੀ ਜਿਹੜੀ ਲੋਕਾਂ ਦੀ ਆਵਾਜ਼ ਆ ਜਿਹੜੀ ਲੈ ਕੇ ਜਾਂਦੇ ਨੇ, ਉਹਦੇ ਜ਼ਰੀਏ ਇਹ ਸਤਾਈ 'ਚ ਭੁੱਲ ਜਾਣਾ ਕਿ ਜਿਸ ਤਰੀਕੇ ਦੇ ਨਾਲ ਇਹ ਬਾਨਵੇਂ ਐਮ ਐਲ ਏ ਤੋਂ ਲੈ ਕੇ ਉਸ ਤੋਂ ਬਾਅਦ ਜਿਮਨੀ ਚੋਣਾਂ ਦੇ ਵਿੱਚ ਵੀ ਇਹਨਾਂ ਦੇ ਐਮ ਐਲ ਏ ਜਿੱਤ ਹੋਈ ਆ, ਕਿ ਜਿਹੜੀਆਂ ਇਹਨਾਂ ਦੀਆਂ ਇੰਨੀਆਂ ਸੀਟਾਂ ਨੇ ਉਹ ਆ ਜਾਣ। ਜਦੋਂ ਇਹ ਲੋਕਾਂ ਦੇ ਘਰਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ ਤਾਂ ਫਿਰ ਲੋਕ ਇਹਨਾਂ ਨੂੰ ਸਵਾਲ ਕਰਨਗੇ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਤੁਸੀਂ ਸਵਾਲ ਕਰੋ, ਫਿਰ ਉਹੀ ਸਵਾਲ ਕਰਨਗੇ ਲੋਕ ਇਹਨਾਂ ਨੂੰ ਤੇ ਫਿਰ ਇਹਨਾਂ ਨੂੰ ਪੁੱਛਾਂਗੇ ਵੀ ਹਾਂ ਦੱਸ ਭਾਈ ਹੁਣ ਕੀ ਉਦੋਂ ਕਰਿਆ ਜਿਹੜੇ ਪੰਜ ਸਾਲ ਤੂੰ ਲਾ ਕੇ ਆਇਆ।
ਜਿਹੜੀਆਂ ਕੁਰਸੀਆਂ ਇਹ ਲਗਾਉਂਦਾ ਹੁੰਦਾ ਸੀ ਕਿ ਮੈਂ ਕੁਰਸੀਆਂ ਲਗਾਈਆਂ, ਉਹ ਆ ਕੇ ਜਵਾਬ ਦਿਓ, ਆਓ ਸਵਾਲ ਕਰੋ ਬਹਿ ਕੇ, ਤਾਂ ਉਸ ਵੇਲੇ ਅਕਾਲੀ ਦਲ ਵਾਸਤੇ ਕੁਰਸੀਆਂ ਲਗਾਈਆਂ ਸੀ, ਉਹ ਭੱਜ ਗਏ। ਤਾਂ ਹੁਣ ਲੋਕ ਅਕਾਲੀ ਦਲ ਨੂੰ ਪਸੰਦ ਕਰ ਰਹੇ ਆ ਕਿ ਨਹੀਂ, ਕਿਤੇ ਨਾ ਕਿਤੇ ਜੋ ਉਹਨਾਂ ਨੇ ਕਰਿਆ ਸੀ ਉਹ ਚੰਗਾ ਸੀ। ਤਾਂ ਹੁਣ ਇਹੀ ਚੀਜ਼ ਆਪਾਂ ਵੇਖਦੇ ਆ ਕਿ ਨਿਕੰਮੀਆਂ ਤੋਂ ਨਿਕੰਮੀਆਂ ਸਰਕਾਰਾਂ ਪਹਿਲਾਂ ਰਹੀਆਂ, ਤਾਂ ਇਹ ਵੀ ਉਸੇ ਤਰ੍ਹਾਂ ਹੀ ਚੱਲੀ ਏ। ਤੇ ਜੇ ਰੈਲੀਆਂ ਦੀ ਗੱਲ ਕਰੀਏ ਕਿ ਬੱਸਾਂ ਜਦੋਂ ਰੈਲੀਆਂ ਤੇ ਜਾਂਦੀਆਂ ਤਾਂ ਫੇਰ ਨਹੀਂ ਲੋਕ ਖੱਜਲ ਹੁੰਦੇ?
ਬਿਲਕੁਲ,
ਫੇਰ ਵੀ ਬੀਬੀਆਂ ਖੱਜਲ ਹੁੰਦੀਆਂ ਹੀ ਆ। ਸਾਰਾ ਸਾਰਾ ਦਿਨ ਜਿਹੜੀਆਂ ਉਹ ਬੀਬੀਆਂ ਖੜੀਆਂ ਰਹਿੰਦੀਆਂ, ਰਾਤ ਦਸ ਵਜੇ ਰੈਲੀ ਤੋਂ ਬੱਸਾਂ ਮੁੜ ਕੇ ਆਉਂਦੀਆਂ। ਤਾਂ ਇਹਦੇ ਵਿੱਚ ਹੁਣ ਤੁਹਾਨੂੰ ਕੀ ਆਸ਼ਵਾਸਨ ਆ, ਹੁਣ ਕੋਈ ਅੱਜ ਕੱਲ੍ਹ ਦੀ ਕੋਈ ਅਪਡੇਟ, ਕੋਈ ਨਵੀਂ?
ਦੇਖੋ ਜੀ, ਸਰਕਾਰਾਂ ਦਾ ਕੋਈ ਵੀ ਨਹੀਂ ਚੰਗੀ ਹੁੰਦੀ। ਨਵੀਂ ਅਪਡੇਟ ਇਹ ਆ ਵੀ ਇਹਨਾਂ ਨੇ ਕਿਹਾ, ਇਹਨੇ ਸਾਡੇ ਤੋਂ ਇੱਕ ਸਮਾਂ ਮੰਗਿਆ ਹੋਇਆ ਕਿ ਇੰਨੇ ਸਮੇਂ ਦੇ ਵਿੱਚ ਅਸੀਂ ਤੁਹਾਡਾ ਜਿਹੜਾ ਫਾਈਲ ਆ ਉੱਥੋਂ ਪਾਸ ਹੋ ਕੇ ਇੱਧਰ ਆ ਜਾਊਗੀ, ਪਰ ਜੇ ਉਸ ਸਮੇਂ ਦੇ ਦੌਰਾਨ ਜਿਹੜੀ ਫਾਈਲ ਆ ਸਾਡੀ ਨਹੀਂ ਆਉਂਦੀ ਤਾਂ ਆਉਣ ਵਾਲਾ ਜਿਹੜਾ ਸੰਘਰਸ਼ ਆ ਅਸੀਂ ਉਹ ਵਿੱਢਣ ਦੇ ਲਈ ਸਾਡੀਆਂ ਮੀਟਿੰਗਾਂ ਅਲੱਗ-ਅਲੱਗ ਬਲਾਕਾਂ ਦੇ ਵਿੱਚ ਚੱਲ ਰਹੀਆਂ ਨੇ, ਤਾਂ ਉਹਦਾ ਅਸੀਂ ਜਲਦੀ ਜਿਹੜਾ ਫਿਰ ਇੱਕ ਦਿਨ ਦਾ ਜਿਹੜਾ ਪ੍ਰੋਟੈਸਟ ਆ ਉਹ ਵੱਡੇ ਲੈਵਲ ਦਾ ਜਿਹੜਾ ਰੱਖ ਕੇ ਰੱਖਾਂਗੇ ਤੇ ਫਿਰ ਟੱਕਰਾਂਗੇ, ਤਾਂ ਦੇਖਦੇ ਹਾਂ ਜਿਹੜਾ ਜੋ ਵੀ ਹੁੰਦਾ ਫਿਰ ਜੋ ਵੀ ਜਾਨੀ ਮਾਲੀ ਨੁਕਸਾਨ।
ਸਰਕਾਰ ਹੀ ਜ਼ਿੰਮੇਵਾਰ ਹੋਏਗੀ।
ਬਿਲਕੁਲ ਸਰਕਾਰ ਜ਼ਿੰਮੇਵਾਰ ਹੋਊਗੀ ਜੀ। ਜਿਹੜੀ ਗੱਲ ਤੁਸੀਂ ਕੁਰਸੀਆਂ ਦੀ ਕਰਦੇ ਹੋ, ਅਕਾਲੀਆਂ ਵਾਸਤੇ ਇਹਨਾਂ ਨੇ ਕੁਰਸੀਆਂ ਦੇ ਕੇ ਦਿੱਤੀਆਂ ਨੇ, ਇਹਨਾਂ ਨੂੰ ਤਾਂ ਕੁਰਸੀਆਂ ਤੇ ਵੀ ਨਹੀਂ ਬਿਠਾਉਣਾ ਲੋਕਾਂ ਨੇ, ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਭਜਾਉਣਗੇ।
ਨਹੀਂ ਬਣਾਉਣਗੇ।
ਤੁਸੀਂ ਦੇਖਿਓ ਸਹੀ ਆਉਣ ਵਾਲੀ ਸਤਾਈ ਦੇ ਵਿੱਚ ਇਹਨਾਂ ਦਾ ਹਾਲ ਕੀ ਹੁੰਦਾ। ਇਹ ਗੱਲ ਤੁਹਾਡੇ ਸਾਹਮਣੇ ਅੱਜ ਇਹ ਆਪਾਂ ਮੀਡੀਆ 'ਚ ਗੱਲ ਕਰਦੇ ਹਾਂ, ਔਨ ਰਿਕਾਰਡ ਆ, ਇਹਨਾਂ ਦਾ ਹਾਲ ਦੇਖੋ ਤੁਸੀਂ ਕੀ ਹੁੰਦਾ।
ਤਾਂ ਗੱਲ ਕਰ ਦਈਏ ਕਿ ਸਿੱਖਿਆ ਭਵਨ ਦੇ ਸਾਹਮਣੇ ਉਹ ਸ਼ਖਸ, ਉਹ ਸ਼ਖਸੀਅਤਾਂ ਜਿਹਨਾਂ ਦਾ ਮਾਣ ਹੁੰਦਾ, ਜਿਹਨਾਂ ਦਾ ਇੱਕ ਵਾਰ ਤੇ ਰੁਤਬਾ ਜਿਹੜਾ ਉਹ ਪੁੱਛਿਆ ਜਾਂਦਾ ਕਿ ਰੁਤਬਾ ਕੀ ਆ, ਤਾਂ ਸਭ ਤੋਂ ਉੱਚੇ ਰੁਤਬੇ ਵਾਲੀ ਪੋਸਟ ਹੈ। ਔਰ ਇਹਨਾਂ ਪੋਸਟਾਂ ਵਾਲਿਆਂ ਨੂੰ ਅੱਜ ਦਰ-ਦਰ ਤੇ ਧੱਕੇ ਖਾਣੇ ਪੈ ਰਹੇ ਆ ਔਰ ਲਗਾਤਾਰ ਇਹਨਾਂ ਸਰਕਾਰਾਂ ਦੇ ਪਿੱਟ ਸਿਆਪੇ ਕੀਤੇ ਜਾ ਰਹੇ ਆ। ਪਿਛਲੀਆਂ ਸਰਕਾਰਾਂ ਵੇਲੇ ਵੀ ਇਹ ਪਿੱਟ ਸਿਆਪੇ ਚੱਲਦੇ ਸੀ, ਹੁਣ ਇਹਦੇ ਬਾਰੇ ਵੀ ਕੀਤੇ ਜਾ ਰਹੇ ਆ। ਤਾਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਜਦੋਂ ਕਈ ਵਾਰ ਪਾਕਿਸਤਾਨ ਦੇ ਚੈਨਲਾਂ ਉੱਤੇ ਖਬਰ ਆਉਣੀ ਤੇ ਉਹਨਾਂ ਕਹਿਣਾ ਕਿ ਤੁਹਾਡਾ ਵਜ਼ੀਰੇ ਆਜ਼ਮ ਸਰਦਾਰ ਹੈ, ਤਾਂ ਤੁਹਾਡੀ ਤਾਂ ਸੁਣਵਾਈ ਬਹੁਤ ਹੁੰਦੀ ਹੋਵੇਗੀ। ਤਾਂ ਹੁਣ ਦੱਸ ਦਈਏ ਕਿ ਸਰਦਾਰ ਹੀ ਸਰਦਾਰ ਦਾ ਦੁਸ਼ਮਣ ਹੈ। ਜੇ ਦੂਸਰੇ ਦੀ ਗੱਲ ਕਰਦੇ ਹੋ ਤਾਂ ਥੋੜਾ ਲਿਹਾਜ਼ ਕਰ ਜਾਂਦਾ ਹੈ, ਲੇਕਿਨ ਸਰਦਾਰ ਹੀ ਸਰਦਾਰ ਦਾ ਦੁਸ਼ਮਣ ਜ਼ਿਆਦਾ ਹੈ। ਇਹ ਤੁਹਾਡੇ ਸਾਹਮਣੇ ਅਸੀਂ ਕਲੀਅਰ ਕਰ ਰਹੇ ਆ। ਤਾਂ ਇਹ ਤਸਵੀਰਾਂ ਜਿਹੜੀਆਂ ਸਿੱਖਿਆ ਭਵਨ ਦੇ ਸਾਹਮਣੇ ਤੋਂ ਕਿੰਨੇ ਸਮੇਂ ਤੋਂ ਤੁਹਾਡੇ ਤੱਕ ਪਹੁੰਚ ਰਹੀਆਂ, ਲੇਕਿਨ ਫਿਰ ਵੀ ਨਕਮੀਆਂ ਸਰਕਾਰਾਂ ਦੇ ਧਿਆਨ ਵਿੱਚ ਨਹੀਂ ਆ ਰਿਹਾ ਕਿ ਇਹ ਬੱਚੇ ਕਿਉਂ ਦਰ-ਦਰ ਤੇ ਭਟਕ ਰਹੇ ਆ, ਕਿਉਂ ਤਰਲੇ ਮਾਰ ਰਹੇ ਆ। ਇੱਕ ਸੌ ਇੱਕ ਦਿਨ ਹੋ ਗਿਆ ਇਹਨਾਂ ਨੂੰ ਇੱਥੇ ਬੈਠਿਆਂ ਨੂੰ, ਔਰ ਪੜ੍ਹੇ ਲਿਖੇ, ਐਜੂਕੇਟਡ, ਔਰ ਫਿਰ ਵੀ ਇਹਨਾਂ ਨੂੰ ਜਿਹੜਾ ਵਾ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਤੁਸੀਂ ਇਹਨਾਂ ਸਰਕਾਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।